ਤੁਸੀਂ ਆਪਣੇ ਘਰ ਦੇ ਵਿੱਚ ਐਲ ਈ ਡੀ ਲੈ ਕੇ ਆਉਂਦੇ ਹੋ, ਦੀਵਾਰ ਨਾਲ ਟੰਗ ਦਿੰਦੇ ਹੋ, ਹੱਥ ਵਿੱਚ ਰਿਮੋਟ ਫੜਦੇ ਹੋ, ਤੁਹਾਡੀ ਮਰਜ਼ੀ ਤੁਸੀਂ ਉਹਦੇ ਵਿੱਚ ਕੀ ਵੇਖਣਾ ਚਾਹੁੰਦੇ, ਕੀਰਤਨ ਸੁਣਨਾ ਚਾਹੁੰਦੇ ਹੋ, ਕੋਈ ਗੇਮ ਵੇਖਣਾ ਚਾਹੁੰਦੇ ਹੋ, ਕੋਈ ਸੀਰੀਅਲ ਵੇਖਣਾ ਚਾਹੁੰਦੇ ਹੋ, ਪਾਠ ਸੁਣਨਾ ਚਾਹੁੰਦੇ ਹੋ, ਇਹ ਤੁਹਾਡੀ ਮਰਜ਼ੀ ਹੈ ਨਾ। ਐਲ ਈ ਡੀ ਦੇ ਹੱਥ ਵਿੱਚ ਕੁਝ ਵੀ ਨਹੀਂ ਹੈਗਾ, ਕਿਉਂਕਿ ਉਹਦਾ ਰਿਮੋਟ ਤੁਹਾਡੇ ਹੱਥ ਵਿੱਚ ਹੈ। ਤੁਹਾਡੇ ਘਰ ਏਸੀ ਲੱਗਾ, ਤੁਸੀਂ ਕਿੰਨਾ ਟੈਂਪਰੇਚਰ ਰੱਖਣਾ ਚਾਹੁੰਦੇ, ਤੁਹਾਡੀ ਮਰਜ਼ੀ ਹੈ ਨਾ। ਏਸੀ ਦੇ ਹੱਥ ਵਿੱਚ ਤੇ ਕੁਝ ਵੀ ਨਹੀਂ ਹੈਗਾ, ਉਹਦਾ ਰਿਮੋਟ ਤੁਹਾਡੇ ਹੱਥ ਵਿੱਚ ਹੈ। ਜੇ ਤੁਹਾਨੂੰ ਦੁਖੀ ਕੋਈ ਦੂਜਾ ਕਰ ਗਿਆ ਤਾਂ ਮਤਲਬ ਤੁਸੀਂ ਆਪਣੀ ਜ਼ਿੰਦਗੀ ਦਾ ਰਿਮੋਟ ਕੰਟਰੋਲ ਦੂਜੇ ਨੂੰ ਫੜਾਇਆ ਹੋਇਆ ਹੈ। ਉਹ ਜਦੋਂ ਮਰਜ਼ੀ ਚਾਹਵੇ ਤੁਹਾਨੂੰ ਹਸਾ ਸਕਦਾ ਹੈ, ਜਦੋਂ ਮਰਜ਼ੀ ਚਾਹੇ ਤੁਹਾਨੂੰ ਬੋਲੋ ਜੀ ਰਵਾ ਸਕਦਾ ਹੈ। ਇਹਦਾ ਮਤਲਬ ਆਪਣੇ ਪੱਲੇ ਤੇ ਕੱਖ ਵੀ ਨਹੀਂ ਹੈਗਾ। ਅਸੀਂ ਤੇ ਕਹਿੰਦੇ ਮੈਂ ਤੇ ਧਰਤੀ ਦਾ ਵਧੀਆ ਇਨਸਾਨ ਆ, ਮੈਨੂੰ ਤੇ ਕੋਈ ਹਸਾ ਜਾਂਦਾ, ਮੈਨੂੰ ਕੋਈ ਰਵਾ ਜਾਂਦਾ, ਮੈਨੂੰ ਕੋਈ ਚਾਰ ਗੱਲਾਂ ਕਹਿ ਜੇ ਮੈਂ ਖੁਸ਼ ਹੋ ਜਾਂਦਾ। ਚਾਰ ਗੱਲਾਂ, ਮਾਨ ਅਭਿਮਾਨ ਮੰਦੇ ਸੋ ਸੇਵਕ ਨਾਹੀ, ਪਾਤਸ਼ਾਹ ਕਹਿੰਦੇ ਨੇ। ਜਿਹੜਾ ਅਜੇ ਮਾਣ ਅਭਿਮਾਨ 'ਚ ਹੀ ਫਸਿਆ ਹੋਇਆ, ਪਾਤਸ਼ਾਹ ਕਹਿੰਦੇ ਸੇਵਕ ਥੋੜ੍ਹਾ। ਚਾਰ ਗੱਲਾਂ ਕਹਿਤੀਆਂ ਤੇ ਬੰਦਾ ਕਹਿੰਦਾ ਮੇਰੀ ਰਿਸਪੈਕਟ ਬੜੀ ਹੋਈ ਹੈ, ਚਾਰ ਗੱਲਾਂ ਉਹਨੇ ਨਹੀਂ ਕਹੀਆਂ, ਬੰਦਾ ਕਹਿੰਦਾ ਮੇਰੀ ਬੇਇੱਜ਼ਤੀ ਹੋ ਗਈ ਹੈ।